ਮਹਾਰਾਜ ਸੱਚਿਆ ਪਾਤਸ਼ਾਹ ਤੇਰੀਆਂ ਮੇਰੇ ਦੋ ਰਾਂ ਤਿੰਨ ਰਾਂ ਲੰਘੇ ਹੀ ਅਸੀਂ, ਥਾਂ ਨਹੀਂ ਲੱਭਦਾ ਕਿਤੇ। ਫਿਰ ਅਸੀਂ ਸੋਚਿਆ ਵੀ ਆ ਝੋਨਾ ਵੱਢਿਆ ਤੇ ਟਰਾਲੀਆਂ ਕਿੱਧਰ ਦੀ ਚੜਾਈਆਂ ਹੋਣਗੀਆਂ। ਫਿਰ ਅਸੀਂ ਰਾਹ ਲੱਭਿਆ, ਅਸੀਂ ਆ ਛਾਵੇਂ ਲਾਈ ਆ ਉਧਰ ਦੀ, ਫਿਰ ਅਸੀਂ ਗੱਡੀਆਂ ਧਾਰੀਆਂ। ਬਲਕਾਰਾ ਬੰਨਿਆ ਭੈਣ ਚ ਬਲਕਾਰਿਆ ਬੌਂਸ ਲੱਗਣ ਦਿਆ, ਮੈਂ ਡਰ ਗਿਆ ਦੂਰੋਂ, ਮੈਂ ਪਤਾ ਨਹੀਂ ਕੌਣ ਆ ਗਿਆ।
ਟਾਈਮ ਪਾਸ ਕਰਨ ਦੇ।
ਟਾਈਮ ਪਾਸ ਨਹੀਂ ਹੁੰਦਾ ਤੇਰਾ। ਕਿੱਦਾਂ ਉਸਤਾਦ ਜੀ?
ਹਾਂਜੀ ਭਾਜੀ, ਠੀਕ ਠਾਕ ਜੀ, ਕਹਿ ਸਕਦਾ।
ਠੀਕ ਜੇ? ਵਧੀਆ। ਹੋਰ ਭਲਵਾਨ ਜੀ
ਸਤਿ ਸ਼੍ਰੀ ਅਕਾਲ ਜੀ। ਹੋਰ ਮੇਰੇ ਵਧੀਆ, ਠੀਕ ਠਾਕ, ਵਧੀਆ।
ਕੀ ਹਾਲ ਜੀ? ਵੇਲਾ ਬਲਕਾਰੇ ਦੀ ਸਰਦਾਰੀ। ਮਾਮਾ ਇਹ ਚਿੱਟੀ ਦਾੜੀ ਰੱਖੀ ਆ।
ਨਹੀਂ, ਸਹੀ ਗੱਲ ਹੈ ਕਿ ਹੁਣ ਰੰਗ ਲਈ ਜਾਵਾਂ, ਕੀ ਫਾਇਦਾ।
ਹਾਂ, ਸਾਡੇ ਬੰਦੇ ਨੂੰ ਕਹਿ ਦੇਣਾ ਇਹਨੂੰ, ਇਹ ਮੁੰਡਾ ਬਣ ਬਣ ਬਹਿੰਦਾ ਜੇ, ਨਹੀਂ ਹਟਦਾ ਯਾਰ।
ਨਹੀਂ ਆਹ ਤਾਂ ਪਿੰਦਿਆ ਫਿਰ ਗਲਤ ਹੈ ਕਿ ਨਹੀਂ ਪਿੰਦਿਆ, ਮੁੰਡਾ ਨਾ ਬਣ ਹੁਣ, ਜਦ ਹੁਣ ਬੁੱਢੇ ਤੇ ਬੁੱਢੇ ਹੀ ਰਹਿਣਾ।
ਆਹੋ, ਨਹੀਂ ਆਖੇ ਲੱਗਦਾ।
ਦੱਸਦਾ ਨਹੀਂ ਕਿੰਨਾ ਚਿਰ ਮੁੰਡੇ ਬਣਾਂਗੇ।
ਹੁਣ ਹੁਣ ਕੀਤਾ ਹੁਣ ਕੀਤਾ ਦੂਜਾ ਮੰਨ ਜੇ ਤੇਰੀ
ਨਹੀਂ ਮੰਨੂਗਾ।
ਪੱਕੀ ਗੱਲ ਭਿੰਦੇ ਹੁਣ ਮੰਨੇਗਾ ਓਏ? ਹੈ ਓਏ, ਨਹੀਂ ਜਾ ਮੰਨਣਾ ਨਹੀਂ ਇਹਨੇ ਵੇਲਾ ਲੈ। ਅੱਛਾ, ਇਹਦਾ ਮਤਲਬ ਕਿ ਬਲਕਾਰਾ ਵੱਡਾ ਤੈਨੂੰ
ਨਹੀਂ, ਸਮੇਂ ਸਮੇਂ ਅਹ, ਕਰਤੇ ਹੁਣ ਇਹ ਚਿੱਟੇ ਹੋਣੇ ਹੀ ਹੈਗੇ, ਹੁਣ ਸਦਾ ਕਾਲੇ ਕਿੱਥੋਂ ਰਹਿਣਗੇ?
ਹੈ ਵੇਲਾ
ਕਿਉਂ ਪਿੰਦਿਆ, ਉਹ ਅਸਕਰ ਚਿੱਟੇ ਹੋਣੇ ਹੀ ਆ।
ਲੋਪ ਰਹੇ ਨਾ ਫਿਰ ਆਪੇ ਕੋਈ ਗੱਲ ਨਹੀਂ। ਇਦਾਂ ਕੁੜੀ ਆ ਨਾ, ਜਦੋਂ ਬੁੱਥੇ ਜਿਹੇ ਨਿਕਲਦੇ
ਮੇਰੀ ਗੱਲ ਸੁਣ, ਇਹ ਇਹ ਜਿਹੜਾ ਬੁਢੇਪਾ ਹੁੰਦਾ ਨਾ, ਲੁਕਾਇਆ ਨਹੀਂ ਜਾਂਦਾ ਹੁੰਦਾ, ਇਹ ਸੋਹਣਾ ਲੱਗਦਾ ਏ।
ਨਹੀਂ ਮੈਂ ਉਹ ਜ਼ਿਆਦਾ ਸੋਹਣਾ ਲੱਗਦਾ ਬੰਦਾ, ਵਹਿਮ ਹੈ ਵਹਿਮ ਹੈ ਵਹਿਮ ਹੈ, ਸੋਹਣਾ ਲੱਗਦਾ।
ਲੱਗੀ ਸਮਝ? ਹੁਣ ਆਪਾਂ ਸਿਆਣਿਆਂ ਚ ਆ ਗਏ ਨਾਲੇ।
ਨਹੀਂ, ਮੇਰੀ ਇੱਕ ਗੱਲ ਸੁਣੀ, ਚਿੱਟੀ ਚਿੱਟੇ ਵਾਲਿਆਂ ਨਾਲ ਬੰਦਾ ਬੁੱਢਾ ਹੋ ਜਾਂਦਾ?
ਨਾ,
ਇਹ ਤੇ ਵੈਸੇ ਗੱਲ ਬਣ ਸੋਚ ਹੀ ਆ ਬੰਦੇ ਦੀ ਵੀ ਕਾਲੇ ਕਾਲੇ ਵਾਲ ਕੀਤਿਆਂ ਜਵਾਨ ਆ, ਜੇ ਚਿੱਟੇ ਵਾਲਿਆਂ ਦੇ ਬੁੱਢੇ ਆ।
ਬਿਲਕੁਲ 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 ਬਿਲਕੁਲ। ਹੂੰ ਹੂੰ ਨਹੀਂ ਨਹੀਂ, ਇਹ ਸੋਚ ਆ।
ਹੈਂ? ਨਹੀਂ ਯਾਰ, ਉਹ ਨਹੀਂ ਭਿੰਦਿਆ, ਤੂੰ ਆ ਨਹੀਂ ਗੱਲ ਹੈਗੀ ਮਾਮਾ, ਤੂੰ ਤੂੰ ਗੱਲ ਸੁਣ, ਕਿਹੜੀ ਗੱਲੋਂ ਛੱਡੋ।
ਆਪਾਂ ਤੁਹਾਡੀ ਮੰਨ ਕੇ ਰੱਖ ਲਈ ਆ ਤੇ ਉਹ ਵੀ ਹੌਲੀ ਹੌਲੀ ਕਰ ਲਾਂਗੇ।
ਹਾਂ, ਮੈਂ ਤੈਨੂੰ ਇਹ ਚੀਜ਼ ਕਹਿਣਾ
ਆਪਣੀ ਬੜੀ ਆ, ਮੈਂ ਤੁਹਾਨੂੰ ਆਖਾਂ, ਮੈਂ ਤਾਂ ਕਹਿੰਦਾ, ਮੈਂ ਕਿਹਾ ਉਦਾਂ ਮੈਂ ਰੱਖੀ, ਮੇਰੇ ਘਰੇ ਵੀ ਕਿਹੜੀ ਗੱਲ ਕਰ ਸਕਦਾ ਵਾਂ।
ਨਾ ਨਾ ਮੈਂ ਤੈਨੂੰ ਇੱਕ ਚੀਜ਼ ਦੱਸਦਾ, ਜਦੋਂ ਬੰਦੇ ਦਾ ਨਾ ਮਨ ਹੋਵੇ ਨਾ ਮਨ ਕਿਸੇ, ਹੁਣ ਮੈਂ ਕਹਿੰਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰ, ਮੈਂ ਦਾੜੀ ਰੱਖਣੀ ਹੈ।
ਹਾਂ
ਹੋਰ ਭਾਂਜੀ ਦਾੜੀ ਕੇਸ ਰੱਖਾਂਗੇ, ਪ੍ਰਮਾਤਮਾ ਮਿਹਰ ਕਰੇ।
ਹਾਂਜੀ,
ਕਿਉਂਕਿ ਜੇ ਜੇ ਬੰਦੇ ਨੇ ਦੂਜਾ ਜਨਮ ਲੈਣਾ ਤੇ ਇਹ ਸਿੱਖੀ ਸਰੂਪ ਚ ਆਉਣਾ ਹੀ ਪੈਣਾ।
ਆਉਣਾ ਹੀ ਪੈਣਾ ਇਹ ਤੇ ਗੱਲ।
ਰੱਬ ਸੰਧੂ ਫਿਰ ਗੱਡੀ ਕਰਾਤੀ ਬੁੱਕ।
ਬੱਬੇ
ਸੰਧੂ ਸਾਹਿਬ, ਮੈਂ ਗੱਡੀ ਕਰਾਤੀ ਬੁੱਕ।
ਗੱਡੀ ਕੀ ਕਰਾਉਣੀ ਕੁੜੀ ਆ, ਤੁਹਾਨੂੰ ਗੁੱਸਾ ਲੱਗਾ ਪਿਆ ਜੀ।
ਕੀ ਹੋ ਗਿਆ?
ਤੁਹਾਨੂੰ ਪਤਾ ਹੀ ਹੈ, ਦੇਖਣ ਕੋਈ ਨਹੀਂ ਦਿਆ ਜੀ।
ਯਾਰ ਤੈਨੂੰ ਮੈਂ ਗੱਲ ਦੱਸਾਂ, ਜਦੋਂ ਨਾ ਆਪਾਂ ਕਹਿੰਦੇ ਹੁੰਦੇ ਆ ਫਲਾਨਾ ਵੀ ਬੜਾ ਪਿਆਰ ਕਰਦਾ ਈ, ਢੀਂਗੜਾ ਵੀ ਬੜਾ ਪਿਆਰ ਕਰਦਾ ਈ ਮੈਨੂੰ।
ਹੁਣ ਇੱਕੋ ਮੈਸੇਜ ਆਉਂਦਾ ਏ।
ਜਦੋਂ ਮੈਂ ਤੈਨੂੰ ਦੱਸਦਾ, ਜਦੋਂ ਕਿਸੇ ਨੂੰ ਪਰਖੀਦਾ ਨਾ, ਜਦੋਂ ਕਹੀਦਾ ਵੀ ਭਲਵਾਨ ਜੀ ਆ ਇਦਾਂ ਕਰਨਾ, ਕੋਈ ਗੱਲ ਨੀ ਭਲਵਾਨਾ ਦੱਸੀ ਕਿਤੇ ਲੋੜ ਪਈ ਤੇ ਨਾਲ ਆ ਤੇਰੇ, ਕੋਈ ਚੱਕਰ ਨਹੀਂ ਆ।
ਹਾਂ ਹੂੰ
ਤੇ ਹੁਣ ਦੱਸੀ ਕਿਹੜੇ ਨਾਲ ਰਹਿ ਗਏ ਆ? ਰਹਿ ਗਿਆ ਕੋਈ ਹੈਗਾ ਨਾਲ ਹੁਣ ਕੋਈ
ਕੋਈ ਨਹੀਂ ਭਾ, ਮੈਂ ਰਿਸ਼ਤੇਦਾਰ ਨਹੀਂ, ਵੇਟ ਹੀ ਆਈ ਜਾਂਦੇ ਆ, ਵੇਟ ਵੇਟ ਲਿਖੀ ਜਾਂਦੇ ਗਾੜੀਆਂ।
ਹੈ?
ਮੈਂ ਤਾਂ ਵੇਟ ਸੁਣ ਸੁਣ ਕੇ ਕੁੜੀ ਆਵਾਜ਼ ਦਸ ਪੰਦਰਾਂ ਦਿਨ ਹੋ ਗਏ ਮੈਂ ਤੇ।
ਜਦੋਂ ਮੈਂ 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 ਚੀਜ਼ਾਂ ਜਦੋਂ ਕਰਦੇ ਨਾ ਕੋਈ ਵੀ ਆਪਾਂ ਚੀਜ਼ ਕਰਦੇ ਆ, ਜਿੰਨਾ ਉਹਨਾਂ ਚਿਰ ਬੰਦਾ ਇਹ ਸੋਚਦਾ ਕਿ ਕੋਈ ਗੱਲ ਨਹੀਂ ਕੰਮ ਪਿਆ ਕਿਤੇ ਦੱਸੀ, ਤੇ ਜਿੱਦਣ ਜਿੱਦਣ ਆਪਾਂ ਨੂੰ ਲੋੜ ਆ ਵੀ ਅੱਜ ਚਲੋ ਇਹ ਤੇ ਭੈਣ ਭਰਾਵਾਂ ਦੇ ਨਾਲ ਹੀ ਚੀਜ਼ਾਂ ਹੋਣੀਆਂ, ਤੇ ਉਦਣ ਸਾਰਿਆਂ ਨੇ ਪਿੱਠ ਵਿਖਾ ਦੇਣੀ ਆ।
ਹੂੰ ਹਾਂਜੀ, ਇਹੋ ਹੀ ਗੱਲ ਹੈ। ਹਾਂ ਨਾਲ ਖਲੋ। ਹਾਂ ਹੂੰ
ਬਾਕੀ ਕੋਈ ਨਹੀਂ, ਜੇ ਇੱਕ ਦਰਵਾਜ਼ਾ ਬੰਦ ਹੁੰਦਾ ਮਾਲਕ ਕਈ ਕਈ ਰਾਹ ਖੋਲ ਦਿੰਦਾ, ਕੋਈ ਚੱਕਰ ਨਹੀਂ।
ਦੋ ਦੋ ਪੰਜ
ਕਰਨ ਵਾਲਾ ਤੇ ਪ੍ਰਮਾਤਮਾ, ਕੰਮ ਥੋੜੀ ਕੋਈ ਰਿਹਾ ਹੁੰਦਾ ਕਿ ਕੋਈ ਰਹਿ ਜੂਗੀ ਚੀਜ਼, ਉਹ ਤੇ ਹੋ ਹੀ ਜਾਣੀ ਆ।
ਹੂੰ
ਉਹ ਤੇ ਮੰਨ ਕੇ ਚੱਲ ਵੀ ਜਿਹੜਾ ਕੰਮ ਮਿੱਥਿਆ ਉਹ ਤੇ ਹੋ ਹੀ ਜਾਣਾ। ਬਾਕੀ ਪ੍ਰਮਾਤਮਾ ਕਰਨ ਵਾਲਾ, ਕੀ ਪਤਾ ਕਿਹੜੇ ਬੰਦੇ ਨੇ ਬਾਂਹ ਫੜ ਲੈਣੀ ਆ।
ਸਹੀ ਹੈ।
ਕੋਈ ਨਹੀਂ, ਆਪਾਂ ਕਰਦੇ ਆ ਕੋਈ ਨਾ ਕੁਝ, ਬਾਕੀ ਮਿਹਰ ਕਰੂ ਮਾਲਕ, ਕਿਤੇ ਨਾ ਕਿਤੇ ਤੇ ਟਾਹਣੀ ਨਵਾਊਗਾ ਹੀ। ਬਾਕੀ ਬੇਨਤੀ ਕਰਦੇ ਆ ਬੰਦੇ ਦਾ ਸਾਥ ਦਿਓ, ਜਿਹੜੇ ਬੰਦੇ ਏਦਾਂ ਕਰਦੇ ਚੰਗੇ ਨਹੀਂ ਲੱਗੀਦਾ ਹੁਣ।
ਚੱਲ ਲਾ ਲਾ ਦੂਜਾ ਸੌਖਾ ਵਾਲੇ ਤੇ ਲਾ ਲਾ, ਫਿਰ ਮੇਰਾ ਨੂੰ ਫੋਨ ਕਰ।
ਕੋਈ ਨਹੀਂ, ਬਾਕੀ ਕਰੂ ਪ੍ਰਮਾਤਮਾ ਮਿਹਰ, ਕੋਈ ਗੱਲ ਹੀ ਨਹੀਂ।
ਹਾਂਜੀ, ਮਾਲਕ ਕਾਬੂ ਕਵਾਇਰੂ ਕਰਨ ਵਾਲਾ।
ਆਹੋ ਨਹੀਂ ਕੋਈ ਗੱਲ ਹੀ ਨਹੀਂ ਹੈ, ਕੋਈ ਚੱਕਰ ਨਹੀਂ। ਬੰਦੇ ਕਿਹੜੇ ਆਉਣ ਵਾਲੇ ਆਪਣੇ ਹੁਣ? ਇੱਕ ਨੇ ਮੈਂ ਜਦ ਹਰਿਆਣੇ ਦਾ ਹੀ ਬੰਦਾ ਜਾਂ ਉਹਨੇ ਗਿਆਰਾਂ ਸੌ ਟਰੈਕਟਰ ਬੋਲਤਾ।
ਹਰਿਆਣੇ ਦਾ ਵਾ ਰਾਣਾ ਸੀ ਗੋਲਡ ਹੱਟ।
ਆਹੋ ਆਹ
ਅੱਛਾ,
ਵੇਲਾ ਉਹਦਾ ਜਨਤਾ ਦਾ ਸਰਿਆ ਹੀ ਪਿਆ। ਬਾਕੀ ਮਨਕੀਰਤ ਨੇ ਵੇਲਾ ਕਿੰਨੀ ਜਲ ਜਿੱਦਾਂ ਮਰਜੀ ਭੱਜਾ ਹੀ ਫਿਰਨ ਦਿਆ ਉਦੋਂ ਦਾ, ਤੇ ਗਾੜ ਥੱਲੇ ਲਿਖੀ ਜਾਂਦੇ ਆ ਸੈਟੀ ਫਲਾਣੀ ਢੀਂਗੀ ਹਨਾ।
ਬੜਾ ਬੜਾ ਹੂੰ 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 ਕੋਈ ਗੱਲ
ਕੀ ਕੁੜੀ ਲੋਕਾਂ ਦਾ ਤੇ ਮੈਂ ਨਾ ਦੀਨ ਮਨ ਨਹੀਂ ਹੈਗਾ ਕੋਈ ਹਨਾ।
ਹੂੰ।
ਉਹ ਮੈਨੂੰ ਯਾਦ ਆਪੋਜੀਟ ਪਾਰਟੀ ਹੁੰਦੇ ਬੰਦੇ ਕੁੜੀਆਂ ਕਈ ਹਨਾ ਜਿਹੜੇ ਏਦਾਂ ਲਿਖਦੇ ਆ।
ਨਹੀਂ, ਇਹ ਉਹ ਜਿਹੜੀ ਅੰਮ੍ਰਿਤਸਰ ਦੀ ਡੀਸੀ ਆ, ਉਹਨੇ ਕਿੰਨਾ ਕੀਤਾ ਯਾਰ?
ਆਹੋ
ਅਫਸਰ ਆ ਕੁਛ ਵੀ ਹੈ ਨਾ, ਫੇਰ ਵੀ ਉਹਦੇ ਉਹ- ਉਹਦੇ ਬਾਰੇ ਵੀ ਲੋਕੀ ਮਾੜਾ ਚੰਗਾ ਆਖੀ ਜਾਂਦੇ ਕਿ ਇਹ ਡਿਊਟੀ ਆ, ਇਹਨੇ ਕਰਨੀ ਨੀ ਗੀ।
ਮੇਰਾ ਕਈ ਵਾਰ ਇਰਾਦਾ ਪੈਂਦਾ ਵੀ ਮੈਂ ਜਿਸ ਤਰ੍ਹਾਂ ਨਹੀਂ ਨਹੀਂ ਉਹ ਜਿਸ ਤਰ੍ਹਾਂ ਉਹ ਅਫਸਰ ਆ, ਮੈਂ ਆਪਾਂ ਕੱਪ ਤੇ ਨਾ ਸੱਦੀ ਇਹਨੂੰ ਆਪਣੇ ਤੇ ਚਾਹੀਦਾ ਨਾ ਸਨਮਾਨਿਤ ਕਰਨਾ ਨਾ ਭਾਵੇਂ ਯਾਰ ਐਡਾ ਅਫਸਰ ਟੈਨਸ਼ਨ ਲੈਂਦਾ ਕਿਸੇ ਦੀ?
ਹੂੰ ਹੂੰ ਚਾਹੀਦਾ, ਸਹੀ ਗੱਲ, ਸਨਮਾਨਿਤ ਕਰ ਨਾ। ਉਹੀ ਤੇ ਮੈਂ ਕਹਿਣ ਦਿਆਂ ਕਿ ਜੇ ਨਾ ਕਰੂ ਆਪਾਂ ਕੀ ਕਰ ਲਾਂਗੇ?
ਆਹੋ ਨਾ ਉਹਨੇ ਕਿਹੜੀ ਟੈਨਸ਼ਨ ਲੈਣੀ
ਹਾਂ, ਬਾਕੀ ਇਹ ਕਿ ਜੇ ਉਹਨੇ ਕੀਤਾ ਤੇ ਚਲੋ ਬੜੀ ਵਧੀਆ ਗੱਲ ਆ ਨਾ।
ਉਹ ਨਹੀਂ ਯਾਰ, ਆਪਣੀ ਆਪਣੀ ਕਮਿਊਨਿਟੀ ਵਾਸਤੇ ਕੀਤਾ ਉਹਨੇ।
ਉਹਨੂੰ ਵੀ ਲੋਕੀ ਕਮੈਂਟ ਕਰੀ ਜਾਂਦੇ ਆ, ਇਹਦੀ ਡਿਊਟੀ ਬਣਦੀ ਆ, ਇਹਨੇ ਕਰਨਾ ਨਹੀਂ ਐ ਵਾ ਜਿਉਂ।
ਉਹ ਨਹੀਂ ਲੋਕਾਂ ਦਾ ਛੱਡ ਯਾਰ, ਭਾਵੇਂ ਡਿਊਟੀ ਬੰਦੀ, ਐਡਾ ਅਫਸਰ ਆ ਕੌਣ ਉਹ ਉਤਰਦਾ ਹੀ ਉਹ, ਉਹਦੀ ਮਰਜ਼ੀ ਯਾਰ।
ਆਹੋ, ਜੋ ਮਰਜ਼ੀ ਉਹਦੀ ਮਰਜ਼ੀ ਯਾਰ, ਮਰਜ਼ੀ ਆ।
ਹਾਂ ਅਫਸਰ ਆ ਉਹ, ਜੇ ਉਹਦੀ ਡਿਊਟੀ ਵੀ ਆ ਉਹ ਕਈ ਬਹਾਨੇ ਲੱਭ ਸਕਦਾ, ਉਹਨੂੰ ਕੀ ਕਰ ਲਾਂਗੇ ਅਫਸਰ ਨੂੰ ਕੀ ਕਰ ਲਾਂਗੇ ਆਪਾਂ?
ਹਾਂ, ਆਪਾਂ ਲੱਭ ਸਕਦਾ ਹਾਂ। ਨਹੀਂ, ਕੁਛ ਨਹੀਂ ਕਰ ਸਕਦਾ।
ਹੁਣ ਉਹ ਕੁੜੀਆਂ ਜਿਹੜੀਆਂ ਕਬੱਡੀ ਖੇਡਦੀਆਂ, ਮਨਕੀਰਤ ਨੇ ਉਹਨਾਂ ਨੂੰ ਅਹ, ਮੇਰੇ ਹਿਸਾਬ ਨਾਲ ਦਸ ਲੱਖ ਰੁਪਈਆ ਵੀ ਦਿੱਤਾ ਹੀ, ਹੁਣ ਗੱਡੀ ਨਾਲ ਸਨਮਾਨਿਤ ਵੀ ਕਰਨਾ ਹੀ ਕੁੜੀ ਦਾ।
ਹੂੰ।
ਤੇ ਹੋਰ ਦੱਸ ਬੰਦਾ ਕੀ ਕਰਦਾ ਤੇ ਨਹੀਂ ਇਸ ਤੋਂ ਵੱਧ ਯਾਰ ਬੰਦਾ ਜੋ ਮਰਜ਼ੀ ਹੈ, ਜਿੰਨਾ ਬੰਦਾ ਉਹਨੇ
ਹਾਂ, ਨਹੀਂ ਨਹੀਂ, ਬੜਾ ਪੈਸਾ ਉਹਨੇ ਲਾਇਆ ਓਏ। ਨਾਲੇ ਹਾਈ ਲੈਵਲ ਦਾ ਬੰਦਾ ਏ, ਐਡਾ ਤਗੜਾ, ਮੰਨ ਲਓ ਜਿੱਦਾਂ ਮਰਜੀ।
ਨਹੀਂ ਯਾਰ ਜਿੰਨਾ ਉਹਨੇ ਅਸਲ 'ਚ ਨਹੀਂ ਉਹ ਨਹੀਂ ਚੀਜ਼ ਹੁੰਦੀ, ਅਸਲ 'ਚ ਬੰਦੇ ਦਾ ਦਿਲ ਵੀ ਚਾਹੀਦਾ।
ਹੂੰ ਹੂੰ।
ਦਿਲ ਆ ਨਾ ਉਹਦਾ, ਦਿਲ ਦੇ ਨਾਲ ਹੀ ਸਾਰਾ ਕੁਝ ਹੁੰਦਾ ਨਾ।
ਠੀਕ। ਹੂੰ। ਮੈਂ ਕਿਹਾ ਤੇ ਚਲੋ ਬੜਾ ਬੜਾ ਲੋਕ।
ਹੂੰ, ਪੈਸਾ ਤੇ ਲੋਕਾਂ ਤੋਂ ਬੜਾ, ਪਰ ਦਿਲ ਨਹੀਂ ਹੈਗਾ।
ਹੂੰ।
ਆ ਜਾ ਨਾਲ ਪੱਠੀ।
ਕਹਿੰਦੇ ਆ ਕਿਹੜੀਆਂ ਫੇਰ ਸਾਲਾਂ ਦੀ ਆਉਂਦੀਆਂ ਗਰੀਬੀਆਂ ਦੂਰ ਕਰ ਦਿੰਦੀਆਂ, ਏਦਾਂ ਦੇ ਬੱਚੇ ਸਲਾਮਤ ਰਹਿਣ।
ਪਿੱਛੇ ਕਰ ਲਾ ਮਾੜਾ ਜਿਹਾ, ਲੰਘ ਲੈਂਦੇ।
ਸਾਹਮਣੇ ਵੇਖਣਾ ਮਿੱਤਰੋ, Frandipuria Gopi ਹਾਂ ਕਿਆ
ਉਹ ਪਿਆਰ ਕੌਣ ਪਿਆਰ ਕਰਦਾ Frandipuria ਗੋਪੀ ਨੂੰ ਤਾੜੀਆਂ ਮਾਰ ਕੇ ਦੱਸਿਆ ਜਾਂਦਾ। ਦੁਨੀਆ ਗੀਤ ਬਾਬਾ ਜੀਵਨ ਸਿੰਘ ਸਾਹਿਬ ਜੀ ਮਹਾਰਾਜ ਕਮੇਟੀ ਮਨਾਵੇ ਵੱਲੋਂ, ਕਮੈਨਾਂ ਦੇ ਪਰਿਵਾਰ ਵੱਲੋਂ, ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਵੱਲੋਂ ਜਿਹੜਾ ਫਤਾਹਪੁਰੀ ਇੱਕ ਦਾ ਵਿਸ਼ੇਸ਼ ਮਾਨ ਸਨਮਾਨ ਹੈ ਦੇਸੀ ਘਿਓ ਦੇ ਟੀਨ ਦੇ ਨਾਲ ਤੇ Frandipuria ਗੋਪੀ ਦਾ ਨੋਟਾਂ ਦੇ ਹਾਰ ਦੇ ਨਾਲ ਕੀਤਾ ਜਾ ਰਿਹਾ। ਤਿੰਨ ਕਬੱਡੀਆਂ ਦੋ ਹਜ਼ਾਰ ਦੀਆਂ ਨਸੀਬ ਸੰਧੂ ਇੰਗਲੈਂਡ ਗੁਰਜੰਟ ਮਨਾਵੇ ਵੱਲੋਂ ਪੈਣ ਜਾ ਰਹੀਆਂ। ਹੁਣ ਵੇਖਾਂਗੇ ਕਿਹੜੇ ਮਾਲੇ ਕੋਸ਼ਿਸ਼ ਕਰਨੀ ਹੈ। Frandipuria ਗੋਪੀ ਹੋ ਗਿਆ ਮੂਹਰੇ, ਰਣਜੀਤ ਗਿੱਲ ਗਿੱਲ ਟਰਕੀ ਵਾਲਾ ਕਹਿੰਦਾ ਤਿੰਨ ਜੱਫੇ।
ਗੋਪੀ ਹੁਣ ਉਹ ਪਾਣੀ ਇੱਕ ਏਕੇ ਨੂੰ ਬਖਸ਼ੇ। ਇੱਧਰਲੇ ਪਾਸੇ ਭੀਮ ਪੂਰੇ ਕੋਨੇ ਪਿੰਡ ਵਾਲਾ, ਇਹ ਕਹਿੰਦੇ ਪੋਤੇ ਦੀਆਂ ਹੀ ਗੱਲਾਂ ਚੱਲੀਆਂ, ਬਾਬਾ ਮਾਣ ਕਰਦਾ।
ਕਿਸਾਨ ਰਣਜੀਤ ਗਿੱਲ ਆਖਦਾ ਸਾਡਾ ਭੂਰਿਆਂ ਵਾਲਾ ਦੀਪ ਦੀਆਂ ਵੀ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਹੋਣਗੀਆਂ। ਤਾੜੀਆਂ ਮਾਰਦਾ ਜ਼ੋਰਦਾਰ। ਲਓ ਸਾਡਾ ਖੰਨਾ ਸਰਪੰਚ ਜਸਕਰਨ ਸਿੰਘ ਵੀਰ ਉਹਨਾਂ ਦਾ ਸਤਿਕਾਰ ਵੱਡਾ। ਉਹ ਦੀਪ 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 ਤੇ ਗੋਪੀ ਅੱਗ ਨਿਕਲਦੀ ਹੈ। ਮਨਾਵੇ ਦਾ ਵੱਡਾ ਮੇਲਾ, ਦੁਨੀਆ ਦੁਨੀਆ ਵਾਹ ਵੀ ਦਬਰਜੀਤ ਕਾਮਯਾਬ ਹੋ ਗਿਆ। ਟੋਰਾਂਟੋ ਦੇ ਮੇਲੇ ਤੇ ਦੁਨੀਆ ਨਚਾਉਣ ਵਾਲਾ ਪਰਮਜੀਤ ਪੁਰੀਆ ਬਾਗੀ ਦੁਆਬੇ ਵਾਲਾ ਕਬੱਡੀ ਕਬੱਡੀ ਕਰਦਾ ਗਿਣ ਵਾਲਾ ਹੋਇਆ ਗੋਪੀ। ਦੁਨੀਆ ਨੇ ਉਡੀਕ ਰੱਖੀ ਹੋਈ ਹੈ ਵੀ ਨੌਜਵਾਨ, ਦੁਨੀਆ ਉਡੀਕ ਕਰਦੀ ਹੋਈ ਹੈ। ਸਾਹਮਣੇ ਲੱਗ ਗਿਆ ਗੋਪੀ।
ਆਓ ਵਰਿੰਦਰ ਤਿੰਨਾਂ ਜੱਫਿਆਂ ਤੇ ਕਰਨਾ ਪੰਜ ਹਜ਼ਾਰ ਨਾਲ। ਲੈ ਟਾਕੀ ਤਿਆਰ ਹੈ। ਟੋਰਾਂਟੋ ਕਬੱਡੀ ਕੱਪ ਦੀਆਂ ਗੱਲਾਂ ਲੋਕਾਂ ਦਾ ਖੇਡਣਾ ਮੁਬਾਰਕ ਹੈ। ਇਹ ਮੱਲ ਚਿੱਟੀ ਬੈਠਾ ਹੈ, ਇਹ ਚਿੱਟੀ ਬੈਠਾ ਹੈ। ਬਾਕੀ ਬਾਕੀ ਇੱਕ ਬਾਕੀ ਛਿੰਦੇ ਵਾਲਾ, ਇਹ ਕਰਮਜੀਤਪੁਰੀਆ। ਆਓ ਬੱਲੇ ਉਹ ਬਾਗੀ ਸੇ, ਨੰਬਰ ਬਾਗੀ ਦੇ ਖਾਤੇ ਹੈ। ਸੁਲਤਾਨਪੁਰ ਲੋਧੀ ਦਾ ਇਲਾਕਾ ਹੈ ਜਿੱਥੇ ਸੁਖੀ ਬਣੇਗਾ ਸਾਡਾ, ਉਸੇ ਇਲਾਕੇ ਦਾ ਹੈ। ਮਾਲਕ ਤੰਦਰੁਸਤੀ ਰੱਖੇ। ਪਿੰਡ ਵਾਲਾ ਤੇ ਬੁਰਜੀ ਪਿੰਡ ਤੇ ਬੁਰਜੀ ਪਿੰਡ ਵਾਲਾ
ਦੀਪ ਕਹਿੰਦੇ ਤਿੰਨ ਹਜ਼ਾਰ ਦੀ ਕਬੱਡੀ ਪਾ ਰਿਹਾ, ਸਾਹਮਣੇ ਵੇਖਾਂਗੇ। ਗੁਰਨਾਮ ਸਰਪੰਚ ਵੱਲੋਂ ਮਾਇਆ ਲੱਗੀ ਹੈ, ਰਣਜੀਤ ਸਿੰਘ ਗਿੱਲ, ਗਿੱਲ ਟਰੱਕਿੰਗ ਵਾਲੇ ਵੀਰ ਵੱਲੋਂ। ਆਹ ਦੀਪ ਤੇ ਸਾਹਮਣੇ ਗੋਪੀ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਓ ਮਾਝ
ਨੇ
ਇਧਰ ਵੀ ਸਾਈਡ ਫਤਾਹਪੁਰੀ ਇੱਕ ਮਲੇ ਵੀ ਤਿੰਨ ਜੱਫੇ, ਨਸੀਬ ਸੰਧੂ ਇੰਗਲੈਂਡ, ਬੱਲੂ ਬਾਠੜੀ ਪੰਜ ਹਜ਼ਾਰ ਦੇ, ਪਰ ਸਾਹਮਣੇ ਏ ਬੱਲੇ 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 ਬੱਲੇ, ਕਿ ਦੁਨੀਆ ਦੇ ਸ਼ੇਰ ਹੈ ਜਸਕਰਨ ਸਿੰਘ ਫਰੰਦੀਪੁਰ ਦਾ ਦਬੁਰਜੀ ਵਾਲਾ ਆ ਗਿਆ, ਸਾਹਮਣੇ ਦੇਖਾਂਗੇ। ਦਬੁਰਜੀ ਵਾਲਾ ਆ ਗਿਆ ਤੇ ਕੌਣ ਇਹ? ਗੋਪੀ, ਗੋਪੀ ਤੇ ਦੀਪ, ਟੱਕਰ ਸ਼ੇਰਾਂ ਦੀ, ਬੱਬਰ ਸ਼ੇਰਾਂ ਦੀ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਆ ਜਾਓ ਪਾਸੇ ਬਾਬਾ ਜੀ, ਕਰ ਲਓ ਬਚਾਓ। ਏ ਕਬੱਡੀ ਕਬੱਡੀ ਕਬੱਡੀ, ਸ਼ੇਰ ਕਰਦੇ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ,
ਪਿਆਰ ਨਾਲ ਪਿਆਰ ਨਾਲ। ਕੁਮਾਰ ਇਹ ਤੁਹਾਡੇ ਇਲਾਕੇ ਦਾ, ਇਹ ਸਾਹਮਣੇ ਕਬੱਡੀ ਪਾਉਂਦਾ ਹੈ।
ਇਧਰ ਵੀ ਸਾਈਡ
ਤਕੜਾ ਕਬੱਡੀ
ਦਸ ਹਜ਼ਾਰ ਦੀ ਲਾਸਟ ਕਬੱਡੀ ਪੈਣ ਜਾ ਰਹੀ ਹੈ ਰਣਜੀਤ ਗਿੱਲ ਵੱਲੋਂ, ਨਸੀਬ ਇੰਗਲੈਂਡ ਵੱਲੋਂ, ਕਰਨ ਇੰਗਲੈਂਡ, ਅਰਮਾਨਦੀਪ ਸਿੰਘ ਆਸਟ੍ਰੇਲੀਆ। ਬਹੁਤ ਬਹੁਤ ਸਤਿਕਾਰ। ਟੀਮ ਬਣਦੀ ਹੈ ਫਰੰਦੀਪੁਰ ਦੀ ਟੀਮ ਵੀ ਸਿਰੇ ਦੀ ਟੀਮ ਬਣਦੀ ਹੈ। ਰਿਜ਼ਲਟ ਸਾਂਝਾ ਕਰਦੇ ਹਾਂ, ਹੋਲਡ ਵਗੈਰਾ ਚੈੱਕ ਕਰ ਲਵੋ ਤੇ ਆਪਾਂ ਲੇਖਾ ਜੋਖਾ ਸਾਂਝਾ ਕਰੀਏ। ਹਾਂਜੀ, ਕਰ ਲਓ ਚੈੱਕ, ਫੇਰ ਹੀ ਪੁਆਇੰਟ ਸਾਂਝੇ ਕਰਦੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਂਝਾ ਸਪੋਰਟਸ।